ਦੇਵਤ ਇਸ ਬੂਥ ਤੇ ਪਹੁੰਚੇ ਆਪਣੇ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਾਣ ਵਾਸਤੇ ਮੇਰੇ ਸਮਰਥੀ ਦੇ ਸਹਿਯੋਗੀ ਮੇਰੇ ਛੋਟੇ ਵੀਰ ਲਖਵੀਰ ਸਿੰਘ ਰਾਏ ਜੀ ਮਫੀਲ ਸਾਹਿਬ ਔਰ ਸਾਡੇ ਮੈਂ ਕਹੂੰਗਾ ਬਜ਼ੁਰਗ ਵੱਡੇ ਭਰਾ ਸਾਡੇ ਸਰਦਾਰ ਜੀ ਸਟੌੜਾ ਜੀ ਸਾਡੇ ਡਾਇਰੈਕਟ ਹੈਲਥ ਸਰਵਿਸ ਡਾਕਟਰ ਅਦਿੱਤੀ ਸ਼ਲਵਿਆ ਜੀ ਔਰ ਸਾਡੇ ਡੈਪਟੀ ਮਿਨਿਸਟਰ ਡਾਕਟਰ ਸੋਨਾਥਨ ਜੀ ਸਾਰੇ ਜ਼ਰਡੇ ਸਟੇਟ ਦੇ ਪ੍ਰੋਗਰਾਮ ਆਫਸਰਸ ਔਰ ਡਿਸਟ੍ਰਿਕਟ ਦੇ ਜਿਹਨੇ ਵੀ ਸਾਡੇ ਪ੍ਰੋਗਰਾਮ ਆਫਸਰ ਹੈ ਔਰ ਸਾਡੇ ਖਾਸ ਕਰਕੇ ਉਹ ਜਿਹੜੀਆਂ ਪਿੱਛੇ ਬੈਠੀਆਂ ਸਾਡੀਆਂ ਆਸ਼ਾ ਵਰਕਰ ਔਰ ਸਾਡੇ ਨਰਸਿੰਗ ਸਟੂਡੈਂਟਸ ਔਰ ਨਰਸਸ ਜਿਹੜੀਆਂ ਕਿ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਬਾਕੀ ਸਾਰੇ ਪਰੈਮੈਡਿਕ ਤੇ ਡਾਕਟਰ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਇਲਾਜ ਦਵਾਈ ਪਲਾ ਰਹੇ ਆ ਔਰ ਜਾਣਕਾਰੀ ਦੇ ਰਹੇ ਆ ਸੋ ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਨਮਸਕਾਰ ਆਓ ਆਪਾਂ ਗੁਰੂ ਆਪੇ ਰਾਹ ਦੀ ਧਰਤੀ ਗੁਰੂ ਘਰ ਦੇ ਸਾਥ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਲੀਓ ਇੱਕ ਬੜੀ ਨਾਗਰਤ ਬਿਮਾਰੀ ਹੈ ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਹਨਾਂ ਤੋਂ ਬਚਿਆ ਜਾ ਸਕਦਾ ਪਰ ਜੇ ਇੱਕ ਵਾਰੀ ਹੋ ਜਾ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪਿੰਡ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜੇਗਾ ਜਿਹੜਾ ਰੇਂਗ ਤੇ ਚੱਲਦਾ ਉਹਦੀਆਂ ਨੱਤਾ ਕੰਮ ਨਹੀਂ ਕਰਦੀਆਂ ਉਹਨੂੰ ਫਲੈਸਿਡ ਪੈਨਸਿਸ ਕਹਿੰਦੇ ਆ ਸੀ ਔਰ ਆਮ ਤੌਰ ਤੇ ਸਿਰ ਟੀਕਾਕਰਨ ਦੀ ਗੱਲ ਕਰਦੇ ਆ ਬਟ ਇਹ ਜਿਹੜੀ ਹੈਗੀ ਆ ਵਾਇਰਸ ਇਹ ਤੁਹਾਡੇ ਮੂੰਹ ਰਾਹੀਂ ਪਾਣੀ ਰਾਹੀਂ ਖਾਣ ਰਾਹੀਂ ਤੁਹਾਡੇ ਅੰਦਰ ਜਾਂਦੀ ਆ ਪੇਟ ਚੋਂ ਅੰਦਰ ਜਾਂਦੀ ਆ ਇਹਨੂੰ ਫੀਕੋ oral route ਕਹਿੰਦੇ ਆ ਤੇ ਇਹਨੂੰ ਅਸੀਂ ਇਹਦੀਆਂ ਬੂੰਦਾਂ ਪਾਣੇ ਆ ਤਾਂ ਕਿ ਕਿਸ ਟਾਈਮ ਦੇ ਵਿੱਚੋਂ ਅੱਗੇ ਨਾ ਜਾ ਸਕੇ ਉੱਥੇ ਉਹਨੂੰ ਰੋਕ ਲਿਆ ਜਾਵੇ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਸਮਾਨ ਮੋਕਸ ਸਮਾਰਟ ਬਾਕਸ ਜਾਂ ਚੇਚਕ ਦਾ ਉਹਨੂੰ ਵੱਡੇ ਮਾਨਾ ਕਹਿੰਦੇ ਹੁੰਦੇ ਸੀ ਬੜੇ ਨਾਮਰਾਦ ਬਿਮਾਰੀ ਸੀ ਪੁਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ ਜਿਹੜੇ ਦੋ ਦੇਸ਼ਾਂ ਦੀ ਆਪਸ ਚ ਲੜਾਈ ਵੀ ਚੱਲਦੀ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜੇ ਸਿਹਤ ਮੈਹਕਮੇ ਦੇ ਕਰਮਚਾਰੀ ਆ ਜਿਹਦੇ ਕੋਲੇ ਰੈੱਡ ਕਰਾਸ ਆ ਜਿਹੜਾ ਦਵਾਈ ਪਾਣ ਆਂਦਾ ਉਹਨਾਂ ਨੂੰ ਕੋਈ ਰੋਕੇਗਾ ਨਹੀਂ ਔਰ ਸਾਰੇ ਜਿਹੜੇ ਆਪਸ ਲੜਾਈ ਵੀ ਕਰ ਰਹੇ ਸੀ ਉੱਥੇ ਵੀ ਸਾਡੇ ਜਿਹੜੀ ਉਹਨਾਂ ਨੇ ਉਹ بڑے ਮਹਿੰਮ ਜਾਂ ਪੋਲੀਓ ਦੀ ਮਹਿੰਮ ਉਹਨਾਂ ਨੇ ਮਨਾ ਨਹੀਂ ਕੀਤਾ ਹੁਣ ਥੋੜੀ ਜਿਹੀ ਦਿੱਕਤ ਆਈ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇੱਕ ਗਜ਼ਾ ਹੋ ਗਿਆ ਜਦ ਪਾਕਿਸਤਾਨ ਦੇ ਜਦ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ ਉਹ ਸਿਹਤ ਕਰਮਚਾਰੀਆਂ ਨੂੰ ਵੀ ਐਮਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਸਰਦਾਰ ਕੋਸਗਵਾਨ ਸਿੰਘ ਮਾਨ ਜੀ ਨੇ ਔਰ ਸ਼੍ਰੀ ਹਰਮਿੰਦਰ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ ਰੋਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀ ਆ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨਾ ਉਹਦੇ ਵਾਸਤੇ ਬਹੁਤ ਸਾਰੀਆਂ ਮਹਿੰਮਾਂ ਚੱਲ ਰਹੀਆਂ ਆ ਮੁੱਖ ਮੰਤਰੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ ਗਾਈਡ ਕਰਦੇ ਆ ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪੁਲਾਣਾ ਔਰ ਫੋਟੋ ਖਾ ਕੇ ਜਾਣਾ ਨਹੀਂ ਹੈ ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ ਮਾਨ ਸਾਹਿਬ ਨੇ ਔਰ ਕੇਜਰੀ왈 ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ ਉਹਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਗਏ ਆ ਜਿਹਦੇ ਵਿੱਚ ਆਮ ਆਦਮੀ ਕ੍ਰਮਿਕ ਬੜਾਏ ਗਏ ਆ ਜਿੱਥੇ ਕੁਆਲੀਫਾਈਡ ਡਾਕਟਰ ਆ फार्मासिस्ट क्लिनिकल असिस्टेंट और एक सौ सात किस्म दवाईय संताली किस्म के टैस होंगे एडस प्रेगनेंसी टैस डेंगीस्ट पहली बार पूरे देश के महिला क्लिनिक क्लिनिक छोड़ रहे और हंड्रड परसेंट अवेलेबिलिटी ऑफ ड्रग डेली मोनिटरिंग होंगी महिला कलनिक दवाईया वरती गई ਹੋ ਗਿਆ ਕਿੱਥੇ ਕਿਹਨੂੰ ਡੈਂਗੀ ਹੋ ਗਿਆ ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ ਆ ਤੁਹਾਡੇ ਨਾਲ ਪਿੰਡ ਆ ਬਿਮਾਰਸੀ ਵੀ ਉੱਥੇ ਪ੍ਰੇਮ ਕੁਮਾਰ ਨੂੰ ਡੈਂਗੀ ਹੋ ਗਿਆ ਦੋ ਕੇਸ ਬਲੋਹ ਵਿੱਚ ਹੋ ਗਏ ਇੱਕ ਸੁਖੀ ਰਾਣੀ ਆ ਇੱਕ ਨੰਦਨ ਆ ਸੋ ਮੈਂ ਉਹਨਾਂ ਦੀ ਮੋਨਿਟਰਿੰਗ ਕਰਦਾ ਸ਼ਿਵ ਸ਼ਾਧਨ ਮੋਨਿਟਰਿੰਗ ਕਰਦਾ ਉਹਨਾਂ ਦਾ ਵੀ ਅੱਜ ਕਿੱਥੇ ਡੈਂਗੀ ਹੋਇਆ ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸੇ-ਪਾਸੇ ਦੇ 100 ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ ਐਮ ਪੀ ਐਚ ਵੁ ਮੇਲ ਲੋਕਲ ਬਾਡੀਜ਼ ਦੇ ਸੈਨੀਟਰੀ ਇਨਸਪੈਕਟਰ ਇਕੱਠੇ ਹੋ ਕੇ ਜਾਂਦੇ ਆ ਮੈਂ ਫੋਨ ਕਰਕੇ ਪੁੱਛਦਾ ਹਾਂ ਵੀ ਤੁਹਾਡੇ 100 ਘਰਾਂ ਦੇ ਵਿੱਚ ਟੈਸਟ ਕਰ ਲਿਆ ਕੱਲੇ-ਕੱਲੇ ਘਰ ਚ ਜਾ ਕੇ ਉਹਨਾਂ ਦਾ ਕੂਲਰ ਦਾ ਪਾਣੀ ਪਾਂਛੀਆਂ ਵਾਲੇ ਟਟੋਰੇ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਖੁਰਦੀਆਂ ਦਾ ਪਾਣੀ ਹਰ ਇੱਕ ਚੀਜ਼ ਚੈੱਕ ਕਰਦੇ ਆ ਫ੍ਰਿਜ ਦੀ ਟਰੇ ਵੀ ਡਾਂਗੀ ਦੀ ਬਰੀਡਿੰਗ ਦਿਨੇ ਕੱਟਦਾ ਘਰੇ ਹੁੰਦੀ ਹੈ ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰਦੀ ਹੈ ਸਾਰੇ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ ਚ ਬਿਲਡਿੰਗ ਬਹੁਤ ਵਧੀਆ ਦਵਾਈਆਂ ਚਾਤੀਆਂ ਪਹਿਲਾਂ 400 ਹੁਣ 1000 ਡਾਕਟਰ ਭਰਤੀ ਕੀਤੇ ਆ ਜੁਆਇਨ ਕਰ ਰਹੇ ਆ 700 ਜੁਆਇਨ ਕਰ ਗਏ ਆ ਤੇ ਤੁਹਾਡੇ ਚਨਾਰਥ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ ਨਵੰਬਰ ਦੇ ਵਿੱਚ 500 ਦਸੰਬਰ ਦੇ ਵਿੱਚ 500000 ਨਰਸਾਂ ਦੀ ਭਰਤੀ ਹੋ ਰਹੀ ਆ ਡਾਕਟਰ ਵੀ ਭੇਜਾਂਗੇ ਨਰਸਾਂ ਵੀ ਭੇਜਾਂਗੇ ਚਨਾਰਥ ਦੇ ਵਿੱਚ 24 ਕਿੰਨੇ ਡਾਕਟਰ ਹੋਏਗਾ 24 ਕਿੰਨੇ ਨਰਸਾਂ ਹੋਣਗੇ ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ ਆ ਜੱਚਾ ਬੱਚਾ ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ ਈਵਨ ਕੋਸ਼ਿਸ਼ ਸਾਡੀ ਇਹ ਆਪਣੇ ਹੌਲੀ ਹੌਲੀ ਡਾਕਟਰ ਲੱਭ ਕੇ ਸੇਜ਼ੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ ਮੋਟੇ ਆਪਰੇਸ਼ਨ ਹੈ ਗਰਲ ਫਲੈਟਰ ਦਾ ਹਰਨੀਆਂ ਦਾ ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ ਜੇ ਵੱਡਾ ਮੈਸਨ ਚਾਹੀਦਾ ਤਾਂ ਫਤਿਹਗੜ੍ਹ ਸਾਹਿਬ ਚ ਕੁਝ ਡਾਕਟਰ ਸਾਡੇ ਕੋਲੇ ਜਿਵੇਂ ਐਕਸਰੇ ਦੇ ਡਾਕਟਰ ਬਹੁਤ ਕਾਰਡੀਓਲੋਜਿਸਟ ਕਰਦੇ ਹੋਣ ਉਦੇ ਵਾਸਤੇ ਅਸੀਂ ਇੱਕ ਬੈਨ ਲੈ ਲਈਆਂ ਵੈਕ ਖਰੀਦ ਲਈਆਂ ਅਲਟਰਾ ਸਾਊਂਡ ਦੀਆਂ ਮਸ਼ੀਨਾਂ ਖਰੀਦ ਲਈਆਂ ਡਾਕਟਰਾਂ ਦੀ ਭਰਤੀ ਕਰਦੇ ਆ ਉਹ ਇੱਕ ਦਿਨ ਵੈ ਤੁਹਾਡੇ ਇੱਥੇ ਆਏਗੀ ਜਿਹਨੇ ਪਿੰਡ ਚਾਣਾ ਸਾਰੇ ਬੰਦਿਆਂ ਦਾ ਅਲਟਰਾ ਸਾਊਂਡ ਕਰ ਦੇਗੀ ਦੂਜੇ ਦਿਨ ਤੁਹਾਡੇ ਜਿਹੜਾ ਹੋਰ ਕੋਟ ਸਪੈਸ਼ਲਿਟੀ ਚਲੇ ਜਾਏਗੀ ਤੁਹਾਡੇ ਜਿੰਨੇ ਵੀ ਤੁਹਾਡੇ ਅਮਰੋਹ ਚਲੀ ਜਾਏਗੀ ਫਤਿਹਗੜ੍ਹ ਸਾਹਿਬ ਚਲੀ ਜਾਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਆ ਉਹਨਾਂ ਦੇ ਵਿੱਚ ਅਲਟਰਾ ਸਾਊਂਡ ਵੀ ਹੋਵੇ ਐਕਸ-ਰੇ ਦੀ ਮਸ਼ੀਨ ਇੱਥੇ ਦੇਾਂਗੇ ਡਿਜੀਟਲ ਦੇਾਂਗੇ ਉਦੀ ਰਿਪੋਰਟ ਵੀ ਆਨਲਾਈਨ ਹੋ ਜਾਂਦੀ ਆ আল্টਰਾਸਾਉਂਡ ਦੇ ਡਾਕਟਰ ਹੋਣਾ ਚਾਹੀਦਾ ਹੁੰਦਾ ਸੋ ਇਹ ਸਾਰੀ ਇਹ ਸਹੂਲਤ ਆ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਲੱਗੇ ਕਿਸੇ ਨੂੰ ਡੈਂਗੀ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਸੇ ਨੂੰ ਲੱਕਵਾ ਮਾਰ ਗਿਆ ਕਿਸੇ ਨੂੰ ਜਿਹਨੂੰ ਆਪਾਂ ਪ੍ਰਾਇਰਨਲਿਸ ਕਹਿੰਦੇ ਆ ਸਟ੍ਰੋਕ ਕਹਿੰਦੇ ਆ ਅੰਗਰੇਜ਼ੀ ਤੋਂ ਲੋ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਉਹ ਇੱਕ ਵਾਰੀ ਪ੍ਰਾਈਵੇਟ ਰਸਤੇ 'ਚ ਦਾਖਲ ਹੋਣਾ ਪੈ ਗਿਆ ਉਹ ਵੀ ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ ਕਾੜੇ ਰੱਖਿਆ ਗਿਆ ਜ਼ਮੀਨ ਕਾੜੇ ਰੱਖੀ ਗਈ ਜਿਹੜਾ ਕਿਟਾ ਕੁੜੀ ਦੇ ਬਿਆਲੇ ਰੱਖਿਆ ਸੀ ਉਹ ਵੀ ਵੇਚਿਆ ਆਊਟ ਆਫ ਪਾਕਟ ਐਕਸਪੈਂਸਸ ਆਨ ਹੈ ਕਜੇਬ ਜੀ ਬਿਮਾਰ ਹੋ ਗਏ ਤੁਹਾਨੂੰ ਆਪਣੇ ਪੈਸੇ ਨਾਲ ਖਰਚਾ ਕਰਨਾ ਪੈਂਦਾ ਨਾ ਬਾਹਰ ਸਰਕਾਰ ਨੇ ਕਾਇ ਇਹ ਨਹੀਂ ਕਰਦੀ ਦੋ ਕੰਮ ਕੀਤਾ ਸਰਕਾਰੀ ਹਸਪਤਾਲ ਠੀਕ ਕੀਤਾ ਦਵਾਈਆਂ ਚਾਹੀਆਂ ਡਾਕਟਰ ਨਰਸਾਂ ਚਾਹੀਆਂ ਸਾਰੀ ਸੂਰਤ ਸਰਕਾਰੀ ਹਸਪਤਾਲ ਚ ਫ੍ਰੀ ਹੋਏਗੀ ਫਿਰ ਵੀ ਕਿਸੇ ਨੂੰ ਲੋੜ ਪੈ ਜੇ ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਪਰਿਵਾਰ ਨੂੰ ਇਹ ਬਾਹਰ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦੀ ਲੋਕਾਂ ਨੂੰ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ ਝੂਠਾ ਦੇਸ਼ ਪ੍ਰੇਮ ਕੀਤਾ ਜੀ ਕਿ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਣ ਉਹ ਤੁਹਾਨੂੰ ਗਾਲਾਂ ਕੱਢੀ ਜਾਣ ਤੁਸੀਂ ਆਪਰੇਸ਼ਨ ਸੰਦੂਰ ਚੱਲਦਾ ਰਹੇਗਾ ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ वेस्ट ਏਸ਼ੀਆ ਦੀ ਫਿਰ ਤਾਂ ਸਾਡੇ ਲੀਡਰ ਕਹਿੰਦੇ ਐ ਕਿ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਪਾਈ ਜਾਂਦੇ ਹੋ ਵੱਡੇ ਵੱਡੇ ਆਫਸਰ ਸਭ ਤੋਂ ਵੱਡੀ ਇਦਾਰਤ ਉਹਦਾ ਸਭ ਤੋਂ ਵੱਡਾ ਜੱਜ ਉਹਨੂੰ ਵੀ ਤੁਸੀਂ ਮਾਫ ਨਹੀਂ ਕਰਦੇ ਉਹਦੇ ਤੇ ਵੀ ਕਾਸਟ ਜਿਹੜਾ ਤੁਸੀਂ ਅਟੈਚ ਕਰਦੇ ਹੋ ਉਹਨੂੰ ਸ਼ਰ੍ਹਾਂ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਹੋ ਜਿਹੜਾ ਇੱਕ ਵੱਡਾ ADGP ਸਭ ਤੋਂ ਵੱਡਾ ਪੁਸਤਕਾ ਅਫਸਰ ਹੋਂਦਾ ਨੰਬਰ 2 ਦਾ ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਇਹ ਸਾਡੇ ਗੁਰੂਆਂ ਵੀਰਾਂ ਨੇ ਸਾਨੂੰ ਪਿਆਰ ਦੀ ਤਿਆਗ ਦੀ ਕੁਰਬਾਨੀਆਂ ਦੀ ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਰੀਵਾਲ ਭਗਵੰਨ ਜੀ ਕਹਿੰਦੇ ਆ ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ ਚੰਗੀਆਂ ਸਿਹਤ ਸੌਲਤਾ ਦੀ ਬੱਚਿਆਂ ਵਾਸਤੇ ਰੋਜ਼ਗਾਰ ਦੀ ਸਾਡੇ ਬੱਚੇ ਸਾਡੀਆਂ ਮਾਵਾਂ ਹੱਥ ਕੜੀਆਂ ਲਾ ਕੇ ਬੇੜੀਆਂ ਚ ਬਨ ਕੇ ਜਾਜਾਂ ਚ ਭੇਜੇ ਜਾ ਰਿਹਾ ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ ਅਸੀਂ ਆਪਣੇ ਬੱਚਿਆਂ ਨੂੰ ਜੇਰੇਲੇ ਹੋਣ ਦੇਾਂਗੇ ਇੱਥੇ ਗਿਆ ਜੇ ਰੋਜ਼ਗਾਰ ਖੋਣ ਦੇ ਬੱਚਾ ਨੂੰ ਤੁਹਾਡੇ ਸਾਹਮਣੇ ਦਿਾਂਗੇ ਹਸਪਤਾਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਹੜਾਂ ਦੀ ਰੋਕਥਾਮ ਕਰਨ ਦੇ ਵਿੱਚ ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਦੇ ਦੇ ਕੰਮ ਕਰ ਰਹੀ ਹੈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ سارے ਬੰਦੇ 2022 ਦੇ ਵਿੱਚ ਪਾਰਟੀ ਵਜਿ ਤੋਂ ਉੱਪਰ ਉੱਠ ਗਏ ਉਹਦੇ ਨਤੀਜੇ ਇਹ ਦੀ ਨਹੀਂ ਤਾਂ 95 ਕਿਤੇ ਐਮ.ਐਲ.ਏ. ਆਂਦੇ ਆ ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਹੈ ਇਹ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਹਿਬਾਨ ਸਾਡੇ ਅਫਸਰ ਸਬਾਨ ਨੂੰ ਵੀ ਇਹੀ ਹਦਾਇਤਾਂ ਆਈਆਂ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ ਅਸੀਂ ਦੇਖਣਾ ਕਿ ਮਰੀਜ਼ ਹੈ ਉਹਦੀ ਕਿਹੜੀ ਪਾਰਟੀ ਆ ਕਿਹੜੀ ਜ਼ਿਆਦਾ ਕਿਹੜੀ ਧਰਮ ਹੈ ਸਾਨੂੰ ਕੋਈ ਮਤਲਬ ਨਹੀਂ ਅਸੀਂ ਉਹਨੂੰ ਠੀਕ ਕਰਨਾ ਹੈ ਸੋ ਅਸੀਂ ਵੀ ਉਸ ਤੋਂ ਉਪਰ ਉੱਠ ਕੇ ਕੰਮ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਤੁਸੀਂ ਸਾਡੇ ਇਸੇ ਤਰ੍ਹਾਂ ਸਾਥ ਦਿਓਗੇ ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ ਸਾਨੂੰ ਲੋੜ ਹੈ ਕਹਿੰਦੇ ਹੁੰਦੇ ਆ ਤੁਹਾਡਾ ਕੋੜਮ ਕਪੱਤਾ ਹੋਵੇ ਪਰ ਗਵਾਂਢੀ ਕਪੱਤਾ ਨਹੀਂ ਹੋਣਾ ਚਾਹੀਦਾ ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ ਹੈ ਸਾਨੂੰ ਗੁਰੂਆਂ ਨੇ ਸਿਖਾਇਆ ਫਰੀਦਾ ਬੁਰੇ ਦਾ ਪਰਾਕਰ ਗੁੱਸਾ ਮੰਨਤਾ ਹੈ ਦੇਹੀ ਰੋਗ ਨ ਲੱਗੀ ਪੱਲੇ ਸਭ ਕੁਝ ਪਾਇਆ ਇਹ ਸਾਡੇ ਤਾਂ ਇਹ ਸ਼ੇਖ ਫਰੀਦ ਨੇ ਕਹਿਆ ਹੈਗਾ ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ ਨਾ ਚੜ੍ਹਦੀ ਕਲਾ ਦੇ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ ਚ ਲੱਭ ਕੇ ਦਿਖਾ ਦੇ ਕੋਈ ਹੈ ਨਹੀਂ ਜਾ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ ਚੜ੍ਹਦੀ ਕਲਾ ਦਾ ਮਤਲਬ ਹੈ ਮਤਲਬ ਜਦੋਂ ਬੁਰੇ ਹਾਲਾਤ ਆ ਤਾਂ ਤੁਸੀਂ ਮਜੂਸ ਨਹੀਂ ਹੋਣਾ ਡਿਪਰੈਸ਼ਨ ਚ ਨਹੀਂ ਜਾਣਾ ਜੇ ਚੰਗੇ ਹਾਲਾਤ ਆ ਤਾਂ ਬਹੁਤਾ ਭਗੜਾ ਪਾਣ ਦੀ ਲੋੜ ਨਹੀਂ ਹੈ ਖੁਸ਼ੀ ਵਿੱਚ ਵੀ ਸੰਤ ਰਹਿਣਾ ਦੁੱਖ ਵਿੱਚ ਵੀ ਸੰਤ ਰਹਿਣਾ ਇਹ ਚੜ੍ਹਦੀ ਕਲਾ ਦੀ ਠੀਕ ਹੈ ਸਰਬੱਤ ਦੇ ਭਲੇ ਦੀ ਗੱਲ ਕਰਨੀ ਇਹ ਜਿਹੜੇ ਕਨਸੈਪਟ ਹੈ ਇਹਦੇ ਕਰਕੇ ਪੰਜਾਬ ਬਚਿਆ ਸਾਡੀ ਚਾਹੇ ਕੋ ਮਦਦ ਕਰੇ ਨਾ ਕਰੇ ਅਸੀਂ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ ਮੈਂ 1.5 ਮਹੀਨਾ ਹੜatsch ਰਿਹਾ ਚੱਕਰ ਦਿੱਤੀ ਪ੍ਰਾਣਪੋਰਟ ਦੇ ਸਭ ਸਰਜੈਂਸੀ ਮਤਲਬ ਤੁਸੀਂ ਕਹਿ ਲਓ ਕਿ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਸਾਰੇ ਕੁਝ ਨਹੀਂ ਬਚਿਆ ਸੀ ਫਸਲ ਵੀ ਰੁੜ ਗਈ ਜ਼ਮੀਨ ਵੀ ਰੁੜ ਗਈ ਘਰ ਵੀ ਖਰਾਬ ਹੋ ਗਿਆ ਡੇਗ ਗਿਆ ਜਾਂ ਡਿਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ ਪਸ਼ੂ ਵੀ ਮਰ ਗਏ ਜਾਂ ਰੁੜ ਗਏ ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲਾ ਕੱਪੜੇ ਵੀ ਨਹੀਂ ਸੀ ਉਹੀ ਤੰਦੇ ਕੱਪੜੇ ਸੀ ਬਟ ਇਹ ਕਿਤੇ ਨਹੀਂ ਹੋਇਆ ਸਿਰ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੋਤਾ 1.5 ਮਹੀਨੇ ਚ ਇੱਕ ਵੀ ਬੰਦਾ ਮੈਂ ਸਾਕਸ਼ੀ ਹਾਂ ਇਸ ਗੱਲ ਦਾ ਔਰ ਸਾਡੇ ਸਟਾਫ ਨੇ ਸਾਡੇ ਡਾਕਟਰਾਂ ਨੇ ਨਰਸਸ ਨੇ ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਉਥੇ ਆਸਰ ਪਹੁੰਚਦਾ ਉਸ ਤੋਂ ਅੱਗੇ ਟਰੈਕਟਰ ਤੇ ਚੜ੍ਹ ਕੇ ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ੍ਹ ਕੇ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਉਸਦੇ ਸੇਰੀਅਲ ਕੀਤੇ ਫੇਬਰੀਆ ਕੀਤੇ ਉਹਨਾਂ ਦੇ ਸੋ ਇਹ ਜਿਹੜੇ ਸਾਡੇ ਵਰਕਰਸ ਆ ਮੈਂ ਉਹਨਾਂ ਨੂੰ ਕਿਹਾ ਮੈਂ ਚਿੱਟੀਆਂ ਦੇ ਚਿੱਟੀਆਂ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਐ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਉਂਸ ਦਿੰਦਾ ਸੀ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਇਹਨਾਂ ਨੂੰ ਉਹ 2021 ਚ ਬੰਦ ਕਰਤਾ ਮੈਂ ਕਹਾਂ ਜੀ ਤੁਸੀਂ ਉਹ ਪ੍ਰੈਸ਼ਨ ਤੋਂ ਦੂਰ ਕਰਦੇ ਹੋ ਮਜ਼ਾਇਲਾ ਸਾਡੇ ਕਰਦਿਆਂ ਬੰਬ ਸਾਡੇ ਕਰਦੇ ਹੋ ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਐ ਇਹਨਾਂ ਦਾ ਅਲਾਉਂਸ ਬੰਦ ਕਰਤਾ ਇਹਨਾਂ ਦਾ ਲਾਉਂਸ ਸ਼ੁਰੂ ਕਰੋ ਪਰ ਕੋਈ ਜਵਾਬ ਨਹੀਂ ਆਇਆ ਪੰਜਾਬ ਦੇ ਨਾਲ ਮਿੱਤਰੇ ਜਮਾ ਵਾਲਾ ਬੀਵੀਰ ਬਹੁਤ ਬਾਣੀ ਗੱਲ ਐ ਇਹ ਨਹੀਂ ਹੋਣਾ ਚਾਹੀਦਾ ਪਰ ਜਿੰਨੀ ਦੇਰ ਭਗਵੰਤ ਮਾਨ ਹੈ ਅਰਮਿੰਦ ਕੇਜਰੀਵਾਲ ਹੈ ਉਹਨਾਂ ਦੀ ਸੋਚ ਹੈ ਜਿਹੜੀ ਲੋਕਪੱਖੀ ਸੋਚ ਹੈ ਉਹਨੇ ਜਿਹੜਾ ਤੁਹਾਨੂੰ ਘੁਮਰਾਣ ਦੀ ਲੋੜ ਨਹੀਂ ਹੈ ਅਸੀਂ ਸਿਹਤ ਸੂਲਤਾ ਵੀ ਦੇਾਂਗੇ ਚੰਗੀ ਸਿੱਖਿਆ ਵੀ ਦੇਾਂਗੇ ਉਨਤ ਖੇਤੀ ਦੇ ਤਰੀਕੇ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁੱਖ ਦੀ ਰਾਹ ਹੈ ਇੱਥੇ ਫੌਰੀ ਮਦਦ ਦੀ ਲੋੜ ਹੈ ਜੀ ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ ਮੀਟਿੰਗਾਂ ਕੀਤੀਆਂ ਐਮਐਲਏ ਸਾਹਿਬ ਜਾ ਕੇ ਆਇਆ ਮੈਂ ਖੁਦ ਆਪਣੇ ਛੱਪੜਾਂ ਜਾ ਕੇ ਆਇਆ ਕੱਲੇ ਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ ਸਾਰੀਆਂ ਪੰਚਾਇਤਾਂ ਰੈਗੂਲੇਸ਼ਨ ਪਾਸ ਕਰ ਦਿੱਤੇ ਅਸੀਂ ਪਿੰਡ 'ਚ ਨਸ਼ਾ ਵੇਚਣ ਨਹੀਂ ਦੇਣਾ ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਇਨ ਹਾਊਸ ਕਰ ਰਹੇ ਆ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਨਸ਼ੇੜੀ ਪੁੱਤ ਨੂੰ ਧੀ ਨੂੰ ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਹੈ ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ ਉਹਨਾਂ ਦਾ ਨਿਰਾਜ਼ ਕਰਾਵਾਂਗੇ ਪਿਆਰ ਦਿਲਦਾਰ ਦੇਵਾਂਗੇ ਸਤਕਾਰ ਦੇਵਾਂਗੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦੇਵਾਂਗੇ ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਿਆਂਗੇ ਤੁਹਾਨੂੰ ਗਰੰਟੀ ਆ ਮਾਰ ਸਰਕਾਰ ਦੀ ਸਾਨੂੰ ਨਿਸ਼ੇੜੀ ਦੀ ਪੁੱਤ ਦਿਓ ਕਮਾਊ ਦੀ ਪੁੱਤ ਲੈ ਲਓ ਇਹ ਇਸ ਤੋਂ ਵੱਡਾ ਕੰਮ ਤਾਂ ਨਹੀਂ ਲੈ ਕੰਮ ਤਾਂ ਨਹੀਂ ਹੋ ਸਕਦਾ ਕੋਈ ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਮਾਰਨ ਮਾਤਸਾਉ ਦਾ ਪੰਜਾਬ ਸਰਕਾਰ ਦਾ ਸਾਡਾ ਸਾਧਨ ਹੈ ਤੁਸੀਂ ਤੇ ਅਸੀਂ ਤੁਹਾਨੂੰ ਵਾਦਾ ਕਰਦੇ ਹਾਂ ਕਿ ਤੁਹਾਡੇ ਬੱਚਾ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ ਨਾ ਗਲਫ ਦੇ ਕੰਟਰੀਜ਼ ਜਾ ਕੇ ਸਾਡੀ ਆਤਿਆ ਨੂੰ ਜਦੀਰ ਹੋਣਾ ਪਏਗਾ ਨਾ ਇਜ਼ਰਾਈਲ ਵਾਸਤੇ ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਪਾਜੀ ਬਣਨਾ ਪਏਗਾ ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ 55 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਕਦੇ ਹੋਇਆ ਸੀ ਅੱਜ ਤੱਕ ਕਿ ਸੋ ਇਹ ਸਰਕਾਰ ਲੋਕਾਂ ਲੋਕ ਪੱਕੀਆਂ ਲੋਕਾਂ ਬਾਰੇ ਸੋਚਦੀ ਆ ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਅਰਪਾ ਜਿਹੜੇ ਸਾਡੇ ਆਸ਼ਾ ਵਰਕਰਸ ਹੈ ਸਾਡੇ ਸਟਾਫ ਨਰਸਸ ਹੈ ਡਾਕਟਰਸ ਹੈ ਇਰਾਦੇ ਪਲੇ ਬਾਰੇ ਵੀ ਲਗਾਤਾਰ ਸਾਡੀ ਕੋਸ਼ਿਸ਼ ਚੱਲੀ ਆ ਰਹੀ ਹੈ ਉਹਨਾਂ ਦਾ ਯਕੀਨ ਦਿਵਾਣਾ ਕਿ ਆਓ ਆਪਾਂ ਮਿਲ ਕੇ ਹਮਲਾ ਮਾਰੀਏ ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲਾ ਜੀ ਆਪਾਂ ਸਾਰੇ ਹੀ ਉੱਪਰ ਜਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ ਪਹਿਲਾਂ ਮੈਂ ਫਿਰ ਪੰਜਾਬ ਦੀ ਚਿਗਰ ਜਾਗੇ ਆਪਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਕਾਲੀ ਨਹੀਂ ਕਰਨੀ ਸਾਰਿਆਂ ਨੂੰ ਬੈਨੀਫਿਟ ਹੋਏਗਾ ਹਰ ਇੱਕ ਵਚਨ ਹੋਏਗਾ ਖਾਸ ਕਰਕੇ ਜਿਹੜੇ ਸਾਡਾ ਫੋਕਸ ਹੈ ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆਂ ਚੋਣਾਂ ਵਾਲੀ ਨਹੀਂ ਸੋਚਦੀ ਅਗਲੀ ਪੀੜ੍ਹੀ ਬਾਰੇ ਸੋਚਦੀ ਆ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ 5 ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਹੋ ਜਨ ਹੋਵੇ ਜਿਹਦੇ ਦੋ ਬੋਤ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ ਇਹ ਮਾਂ-ਬਾਪ ਦਾ ਸਾਰੇ ਸਮਾਜ ਦਾ ਪੰਚਾਇਤਾਂ ਦਾ ਤੁਸੀਂ ਦੇਖਣਾ ਜੇ ਤੁਹਾਡੇ ਗਵਰਨਰ ਤੋਂ ਪੁੱਛ ਲਓ ਭਾਈ ਬੱਚੇ ਨੂੰ ਦਵਾਈ ਪਲਾਤੀ ਨਹੀਂ ਤਾਂ ਚੰਗ ਚਲੀ ਆਪਾਂ ਡਿਸਪੈਂਸਰੀਆਂ ਦੇ ਵਿੱਚ ਅਗਲੇ 2 ਦਿਨ ਲਗਾਤਾਰ ਸਹੀ ਕੰਮ ਕਰਨਾ ਘਰ ਘਰ ਵੀ ਜਾਵਾਂਗੇ ਸਾਡੇ ਜਿਹੜੇ ਜੋ ਵੀ ਤੁਹਾਡਾ ਵਿਗਿਆਨ ਤੁਹਾਡਾ ਹਸਪਤਾਲ ਡਿਸਪੈਂਸਰੀ ਜਾਂ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ ਜਿਹੜਾ ਵੀ ਸਾਡਾ ਸਬ ਸੈਂਟਰ ਹੈ ਜਿਹੜਾ ਵੀ ਸਿਹਤ ਵਿਭਾਗ ਦਾ ਸੈਂਟਰ ਹੈ ਉੱਥੇ ਦਵਾਈ ਅਵੇਲੇਬਲ ਹੈ ਇਹ ਦਵਾਈ ਜ਼ਰੂਰ ਪਾਣੀ ਆ ਔਰ ਇਸ ਮਹਾ ਯੱਗ ਦੇ ਵਿੱਚ ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਣਾ ਸੋ ਬਹੁਤ ਬਹੁਤ ਧੰਨਵਾਦ ¡Por eso,